ਲਓ ਵੀ ਮਿੱਤਰੋ, ਅੱਜ ਫੇਰ ਇੱਕ ਬਾਕਮਾਲ ਘੋੜੀ ਲਿਆਤੀ ਤੁਹਾਨੂੰ। ਪਹਿਲਾਂ ਤਾਂ ਚਾਲ 'ਚ ਮਾਰੀ ਨਜ਼ਰ ਮਾਰਿਓ, ਫੇਰ ਡਿਟੇਲ ਦਿੰਦੇ ਹਾਂ। ਤੇ ਬਰੀਡਿੰਗ ਵਾਲੀ ਕਹਿ ਸਕਦੇ ਹਾਂ ਘੋੜੀ, ਪੰਜਾਬ ਨਸਲ ਦੱਸ ਕੇ ਦਿੱਤੀ ਆਪਾਂ ਨੂੰ। ਆਪਾਂ ਨੂੰ ਕੋਈ ਸ਼ੋਰਟ ਨਹੀਂ, ਆਪਾਂ ਵੀਡੀਓ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਬੋਲ ਦਿੰਦੇ ਹਾਂ, ਆਪਾਂ ਅਨਨੋਨ ਮੰਨ ਕੇ ਦੇਣੀ, ਪਰ ਉਹਨਾਂ ਨੇ ਆਪਾਂ ਨੂੰ ਐਡਮ ਦੀ ਪੋਤੀ ਕਹਿ ਕੇ ਦਿੱਤਾ ਬਾਈ, ਹਨਾ। ਤੇ ਹੈ ਵੀ ਬਾਕੀ ਕੋਈ ਮਜ਼ਬੂਤ ਖਾਨਦਾਨ ਚੋਂ, ਕਿਉਂਕਿ ਜਿਹੜੇ ਸੁੰਬ, ਲੈਂਥ, ਫੇਸ ਬਿਊਟੀ ਸਾਰੀ ਮਜ਼ਬੂਤੀ ਨਾਲ ਭਰੀ ਹੋਈ। ਬਾਕੀ ਜਿਹੜਾ ਰੰਗ ਆ ਬਹੁਤ ਪੱਕਾ ਕੁਮੈਤ ਰੰਗ ਆ। ਪਹਿਲਾਂ ਤਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਦੀ ਵੀਡੀਓ ਅਠਾਈ ਅਪ੍ਰੈਲ ਦੋ ਹਜ਼ਾਰ ਪੱਚੀ ਦੀ। ਦੋਸਤੋ, ਕੁਮੈਤ ਘੋੜੀ ਲਿਆਤੀ ਤੁਹਾਨੂੰ ਅੱਜ। ਮਜ਼ਬੂਤ ਘੋੜੀ ਆ, ਸਵਾਰੀ ਵਾਲੀ ਪੱਖੋਂ ਵੀ ਪੂਰੀ ਮਜ਼ਬੂਤ ਆ ਤੇ ਸੁੰਬ ਸੁੰਬ ਵੀ ਪੂਰਾ ਮਜ਼ਬੂਤ ਆ, ਤੇ ਬਾਕੀ ਗਰਦਨ, ਆਪਣਾ ਕੰਨ ਕੰਡੀਸ਼ਨ ਮਾਰ ਕੇ ਵੱਲੋਂ ਵੀ ਪੂਰੀ ਪਰਫੈਕਟ ਆ। ਇਹਦੇ ਪਾਸਿਓਂ ਆਪਾਂ ਕਹਿ ਦਈਏ ਕੋਈ ਕਮੀ ਪੇਸ਼ੀ ਤਾਂ ਹੈ ਹੀ ਨਹੀਂ। ਸਵਾਰੀ ਸੂਰੀ ਦੀ ਵੀ ਜਿੱਦਾਂ ਦੀ ਚਾਲ ਬਈ ਆ ਵੀਡੀਓ ਤੁਸੀਂ ਦੇਖ ਰਹੇ ਹੋ, ਉਦੋਂ ਡਬਲ ਤੇਜ਼ ਤੁਰੂ, ਮਤਲਬ ਕਹਿਣ ਦਾ ਭਾਵ ਉਦੋਂ ਦੁੱਗਣੀ ਤੇਜ਼ ਤੁਰਦੇ ਅਰੇਬੀਆ ਚਾਲ। ਇਹ ਤਾਂ ਚਲੋ ਵੀਡੀਓ 'ਚ ਨੇੜਿਓਂ ਮੋੜਨਾ ਹੁੰਦਾ ਕਰਕੇ ਨਾ ਤੁਹਾਨੂੰ ਇੱਕ ਪੈਰ ਦੇਣਾ, ਮੰਨ ਲਓ ਚਾਲ ਹੀ ਦਿਖਾਈ ਵੀ ਹਾਂ ਇਹ 'ਚ ਅਰੇਬੀਆ ਚਾਲ ਹੈਗੀ ਆ, ਪਰ ਤੇਜ਼ ਬਹੁਤ ਤੁਰਦੀ ਆ। ਆ ਕੇ ਤੁਸੀਂ ਆਪ ਚੜ੍ਹ ਕੇ ਦੇਖਿਓ। ਸਭ ਤੋਂ ਪਹਿਲਾਂ ਆਪਾਂ ਇਹਦੇ ਮਾਰਕੇ ਦੀ ਗੱਲ ਕਰਦੇ ਹਾਂ ਦੋਸਤੋ। ਮੱਥੇ ਇਹਦੇ ਫੁੱਲ ਆ ਜੀ, ਚਾਰੇ ਪੈਰ ਕਾਲੇ ਆ, ਸੁੰਬ ਸੁੰਬ ਬਹੁਤ ਮਜ਼ਬੂਤ ਲੱਗਿਆ ਹੋਇਆ ਤੇ ਲੈਂਥ ਲੁੰਥ ਦੀ ਸੋਹਣੀ ਆ, ਵਾਲ ਭੌਰੀਆਂ ਦੇ ਸਾਫ਼ ਆ। ਪੰਜ ਕੁ ਸਾਲ ਘੋੜੀ ਦੀ ਉਮਰ ਆ ਜੀ, ਤਕਰੀਬਨ ਸੱਠ ਕੁ ਇੰਚ ਦੀ ਹਾਈਟ ਆ। ਸਾਰੀ ਤੁਹਾਡੇ ਸਾਹਮਣੇ ਰਾਜੀ ਲੱਸੀ ਆ ਜਿਹੜੀ ਤੁਹਾਡੇ ਸਾਹਮਣੇ। ਜਿਹੜੀ ਚੀਜ਼ ਆਪਾਂ ਬਾਂਤਰਾਂ ਬੁੰਤਰਾਂ ਦੀ ਗੱਲ ਕਰੀਏ, ਗਰਦਨ ਦੇਖ ਸਕਦੇ ਹਾਂ ਤੁਸੀਂ, ਕੰਨ ਦੇਖ ਸਕਦੇ ਹਾਂ। ਕੰਨ ਕੋਈ ਓਵਰਲੈਪਿੰਗ ਨਹੀਂ, ਕੋਈ ਦੂਰ ਨਹੀਂ ਰੱਖ ਕੇ ਕੰਨ ਕੰਨ ਟੱਚ ਹੋ ਜਾਂਦਾ। ਮੈਂ ਫਰੰਟ 'ਚੋਂ ਵੀ ਟਰਾਈ ਕਰਦਾ ਵੀ ਤੁਹਾਨੂੰ ਹੈ ਨਾ ਫੋਟੋ ਲਾ ਕੇ, ਪਰ ਜਿਹੜੀ ਤੁਸੀਂ ਆਹ ਨੋਰਮਲ ਚਾਲ ਆ, ਪਹਿਲਾਂ ਨੋਰਮਲ ਚਾਲ ਦੇਖੋ, ਪੈਰਾਂ ਪੂਰਾਂ ਦੀ ਸਹੀ ਆ, ਕੋਈ ਗਾਮ 'ਚ ਨਹੀਂ ਬਹਿੰਦੀ, ਕੋਈ ਹੱਥ ਪੈਰ ਫਿਰਿਆ ਨਹੀਂ ਹੋਇਆ ਹੈ ਨਾ, ਪੂਰੀ ਸਹੀ ਹੈ ਕਹਿਣ ਦਾ ਮਤਲਬ। ਤੇ ਦੋਸਤੋ ਮੌਕੇ 'ਤੇ ਖਾਲੀ ਆ, ਅੰਦਰ ਦੀ ਸਾਫ਼ ਆ। ਤੁਸੀਂ ਆਪਦਾ ਡਾਕਟਰ ਲਿਆ ਕੇ ਜਿਹੜੇ ਮਰਜ਼ੀ ਡਾਕਟਰ ਤੋਂ ਆਪਦੀ ਚੈੱਕ ਕਰਾ ਕੇ ਫੇਰ ਲੈ ਕੇ ਜਾਇਓ। ਸੁੰਬ ਦਾ ਸਾਈਜ਼ ਵੀ ਬਹੁਤ ਆ, ਇੱਕ ਕਹਿਣ ਦਾ ਭਾਵ ਵੀ ਬਰੀਡਿੰਗ ਵਾਲੀ ਘੋੜੀ ਆ। ਤੇ ਦੂਜੀ ਗੱਲ ਰੰਗ ਬਹੁਤ ਪੱਕਾ। ਹੁਣ ਮੇਰੇ ਕੋਲ ਕਮੈਤ ਘੋੜੀਆਂ ਖੜੀਆਂ, ਕੋਈ ਬਦਾਮੀ ਜਿਹੇ ਰੰਗ ਦੀ ਆ, ਕੋਈ ਕਿਹੜੇ ਦੀ ਆ, ਇਹਦਾ ਰੰਗ ਬਹੁਤ ਜ਼ਿਆਦਾ ਪੱਕਾ। ਪੂਛ ਤੇ ਜਾਦਾਂ ਵਾਲੇ ਵਾਲ ਕਾਲੇ ਆ, ਵਾਲ ਭੌਰੀਆਂ ਦੀ ਵੀ ਜਮਾਂ ਸਾਫ਼ ਆ। ਤੇ ਕਹਿਣ ਦਾ ਮਤਲਬ ਵੀ ਖਾਲੀ ਆ, ਤੁਹਾਨੂੰ ਇਹ ਫਾਇਦਾ ਤੁਸੀਂ ਆਪਦੇ ਜਿਹੜੇ ਮਰਜ਼ੀ ਮਨਪਸੰਦ ਘੋੜੇ ਤੋਂ ਮਿਲਾ ਸਕਦੇ। ਕਈ ਵਾਰ ਬਰੀਡਿੰਗ ਹੁੰਦਾ, ਜਿਵੇਂ ਕੋਈ ਪੰਜਾਬ ਨਸਲ ਦੀ ਘੋੜੀ ਭਾਲਦਾ ਹੈ ਨਾ, ਤਾਂ ਉਹਨੂੰ ਐਂ ਹੁੰਦਾ ਯਾਰ ਆਪਾਂ ਇੱਕ ਸਪੈਸੀਫਿਕ ਘੋੜਾ ਚੂਜ਼ ਕੀਤਾ ਹੁੰਦਾ ਵੀ ਉਹ ਤੋਂ ਹੀ ਭਰਾਉਣੀ, ਤਾਂ ਮਿੱਤਰ ਤੁਸੀਂ ਉਹ ਤੋਂ ਭਰਾ ਸਕਦੇ ਆ। ਸਾਈਜ਼ ਸੂਜ ਸੋਹਣਾ ਘੋੜੀ ਦਾ ਤੇ ਬਰੀਡਿੰਗ ਵਾਲੇ ਪੱਖੋਂ ਪੂਰੀ ਟੌਪ ਦਾ ਸੂ, ਜਿੰਨੀ ਕੁ ਮੈਨੂੰ ਉਮੀਦ ਆ। ਬਾਕੀ ਚਾਲ ਵਾਸਤੇ ਲੈਣੀ ਆ ਤਾਂ ਚਾਲ ਦਾ ਵੀ ਨਜ਼ਾਰਾ ਲਿਆ ਦੇਖੋ, ਵੱਧਦੀ ਨਾ ਜਿਵੇਂ ਜਿਵੇਂ ਤੇਜ਼ ਹੁੰਦੇ ਵਧੀ ਜਾਣਾ, ਪਰ ਉਦੋਂ ਨੂੰ ਹੁਣ ਫਿਰ ਮੂਡ ਦਾ ਟਾਈਮ ਆ ਜਾਂਦਾ। ਚਾਲ ਵੀ ਚਾਲ ਵਾਲਾ ਨਜ਼ਾਰਾ ਦਊ, ਬਰੀਡਿੰਗ ਵਾਲਾ ਨਜ਼ਾਰਾ ਦਊ, ਬਾਕੀ ਖੜੀ ਵੀ ਸੋਹਣੀ ਲੱਗੂ। ਨੰਬਰ ਦੇ ਤੇ ਆਪਾਂ ਉੱਪਰ, ਜਿਹੜੇ ਭਰਾ ਦੇ ਪਸੰਦ ਆਈ ਫੋਨ ਲਾ ਲਿਓ। ਧੰਨਵਾਦ।